ਪਹਿਲਗਾਮ ਵਿਖੇ ਅੱਤਵਾਦੀ ਹਮਲੇ ਨੂੰ ਲੈ ਕੇ ਜੈਤੋ ਦੀਆਂ ਸਮੂਹ ਧਾਰਮਿਕ, ਰਾਜਨੀਤਿਕ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਸ਼ਹਿਰ ਵਿੱਚ ਕੱਢਿਆ ਗਿਆ ਰੋਸ ਮਾਰਚ। ਜਾਣਕਾਰੀ ਅਨੁਸਾਰ ਬੀਤੀ ਕੱਲ੍ਹ ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਅੱਜ ਸਮੁੱਚੇ ਹੀ ਦੇਸ਼ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਚੱਲਦਿਆਂ ਅੱਜ ਜੈਤੋ ਵਿੱਚ ਵੀ ਇਹ ਰੋਸ ਪ੍ਰਦਰਸ਼ਨ ਸਮੁੱਚੀਆਂ ਹੀ ਧਾਰਮਿਕ, ਰਾਜਨੀਤਿਕ ਅਤੇ ਸਮਾਜ ਸੇਵੀ ਸੰਸਥਾ ਵੱਲੋਂ ਸਾਂਝੇ ਤੌਰ ਤੇ ਕੱਢਿਆ ਗਿਆ, ਜਿਸ ਦੇ ਵਿੱਚ ਵਿਧਾਇਕ ਅਮੋਲਕ ਸਿੰਘ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਗਈ। ਉਹਨਾਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਅਤੇ ਸਰਕਾਰ ਨੂੰ ਕਿਹਾ ਕਿ ਉਹ ਇਸ ਵੱਲ ਵੱਧ ਤੋਂ ਵੱਧ ਧਿਆਨ ਦੇਵੇ ਅਤੇ ਜੋ ਵੀ ਦੋਸ਼ੀ ਵਿਅਕਤੀ ਹਨ, ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਅਮਲ ਦੇ ਵਿੱਚ ਲਿਆਵੇ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ?
ਆਓ ਸੁਣਦੇ ਹਾਂ ਕੀ ਕਹਿਣਾ ਹੈ ਵਿਧਾਇਕ ਅਮੋਲਕ ਸਿੰਘ ਦਾ।
ਆਤੰਕਵਾਦੀ ਹਮਲਾ ਹੋਇਆ ਸੀਗਾ ਪਹਿਲਗਾਮ ਦੇ ਵਿੱਚ, ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਵੇਖੋ, ਇਹ ਬਹੁਤ ਹੀ ਮੰਦਭਾਗੀ ਘਟਨਾ। ਅਸੀਂ ਸਾਰੇ ਜਾਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਭਾਜਪਾ ਵਾਲੇ ਸਾਰੇ ਜਿੰਨੇ ਵੀ ਸਾਡੇ ਸੱਜਣ ਵੀਰ ਆ ਜਾਂ ਪਾਰਟੀਆਂ ਦੇ ਨੁਮਾਇੰਦੇ, ਅਸੀਂ ਇਕੱਠੇ ਹੋ ਕੇ ਇਸ ਗੱਲ ਦਾ ਵਿਰੋਧ ਕਰਦੇ ਹਾਂ, ਕਿਉਂਕਿ ਅਹ, ਵੇਖੋ, ਕਿਸੇ ਨੂੰ ਇਹ ਪੁੱਛ ਕੇ ਖਤਮ ਕਰਨਾ ਵੀ ਤੂੰ ਕੌਣ ਆ ਜਾਂ ਕਿਵੇਂ ਆ, ਉਹ ਬਹੁਤ ਹੀ ਕੱਟੜਵਾਦ ਹੈ। ਸੋ ਇਹ ਦੇਸ਼ ਵਾਸਤੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਹੀ ਖਤਰਨਾਕ ਹੈ। ਸੋ ਇਹੋ ਜਿਹਾ ਅ, ਜਿਹੜਾ ਜਦੋਂ ਵੀ ਕੋਈ ਅੱਤਵਾਦੀ ਹਮਲਾ ਹੁੰਦਾ ਤਾਂ ਜਿਹੜੀ ਗਾਜ ਆ ਹਮੇਸ਼ਾ ਸੈਂਟਰ ਤੇ ਡਿੱਗਦੀ ਹੈ। ਪਰ ਮੈਂ ਤੁਹਾਨੂੰ ਸਾਰੇ ਜਣਿਆਂ ਨੂੰ ਕਹੂੰਗਾ, ਇਹ ਆਪਣਾ ਵੀ ਸਾਰੇ ਜਣਿਆਂ ਦਾ ਫਰਜ਼ ਬਣਦਾ ਤੇ ਮੈਂ ਤੁਹਾਡੇ ਜਰੀਏ ਅਪੀਲ ਵੀ ਕਰੂੰਗਾ ਸੈਂਟਰ ਸਰਕਾਰ ਨੂੰ, ਜਿਹੜੇ ਵੀ ਦੋਸ਼ੀ ਆ, ਜਿਹੜੇ ਅੱਤਵਾਦੀ ਆ, ਜਿਨ੍ਹਾਂ ਨੇ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਬਹੁਤ ਹੀ ਅ, ਮੰਦਭਾਗੀ ਘਟਨਾ ਨੂੰ, ਉਹਨਾਂ ਨੂੰ ਲੱਭ ਕੇ ਸਿੱਧਾ ਉਹਨਾਂ ਦੀ ਜਿਹੜੀ ਬਣਦੀ ਸਜ਼ਾ, ਉਹਨਾਂ ਨੂੰ ਸੂਲੀ ਤੇ ਚੜਾਇਆ ਜਾਵੇ ਜਾਂ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਸੋ ਮੈਂ ਇੰਨਾ ਹੀ ਕਹੂੰਗਾ।
ਪਾਕਿਸਤਾਨ।